ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਜੀ ਪੈਂਡਾ ਜ਼ਿੰਦਗੀ ਦਾ ਚੈਨਲ ਤੇ ਅੱਜ ਦੀ ਨਵੀਂ ਕਹਾਣੀ ਲੈ ਕੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੈਂ ਵਹੁਟੀ ਬਣ ਕੇ ਰੂਮ ਵਿੱਚ ਬੈਠੀ ਸੀ ਤਾਂ ਸਾਰੇ ਮੈਨੂੰ ਦੇਖ ਕੇ ਮੇਰੀਆਂ ਤਾਰੀਫਾਂ ਕਰ ਰਹੇ ਸੀ। ਕਹਿੰਦੇ ਸੀ ਕਿ ਤੈਨੂੰ ਤਾਂ ਬਹੁਤ ਰੂਪ ਚੜ੍ਹਿਆ। ਮੇਰੇ ਹੱਥਾਂ ਦੀ ਮਹਿੰਦੀ ਦਾ ਰੰਗ ਵੀ ਬਹੁਤ ਜ਼ਿਆਦਾ ਸੀ। ਜੋ ਵੀ ਦੇਖਦਾ ਕਹਿੰਦਾ, ਤੇਰਾ ਘਰ ਵਾਲਾ ਤੈਨੂੰ ਬਹੁਤ ਪਿਆਰ ਕਰਦਾ ਹੋਊਗਾ। ਅੱਜ ਤੂੰ ਜਿੰਨੀ ਸੋਹਣੀ ਲੱਗਦੀ ਹੈ ਨਾ, ਤੇਰੇ ਹੱਥੋਂ ਤੇ ਤੇਰੇ ਘਰ ਵਾਲੇ ਦੀ ਖੈਰ ਨਹੀਂ। ਮੈਂ ਇੱਦਾਂ ਦੀਆਂ ਗੱਲਾਂ ਸੁਣ ਕੇ ਖੁਸ਼ ਸੀ। ਮੇਰੇ ਦਿਲ ਵਿੱਚ ਫੀਲਿੰਗ ਜਿਹੀ ਆਉਂਦੀ ਸੀ। ਇੱਕ ਵਾਰ ਮੈਂ ਜਦੋਂ ਜੀਤੇ ਦੀ ਫੋਟੋ ਦੇਖੀ ਸੀ ਤਾਂ ਮੈਂ ਉਹਦੇ ਤੇ ਮਰ ਗਈ ਸੀ। ਉਹ ਬਹੁਤ ਹੀ ਸੋਹਣਾ ਸੀ ਤੇ 5 ਮਹੀਨਿਆਂ ਤੋਂ ਮੈਂ ਉਹਦੇ ਸੁਪਨੇ ਦੇਖਦੀ ਸੀ ਕਿ ਦੱਸ ਨਹੀਂ ਸਕਦੀ ਸੀ। ਅੱਖਾਂ ਬੰਦ ਕਰਦੀ ਤਾਂ ਮੈਨੂੰ ਜੀਤੇ ਦੀ ਹੀ ਸ਼ਕਲ ਦਿਖਦੀ ਸੀ। 5 ਮਹੀਨਿਆਂ ਵਿੱਚ ਮੈਂ ਉਹਨੂੰ ਹੱਦ ਤੋਂ ਵੱਧ ਪਿਆਰ ਕਰਨ ਲੱਗ ਪਈ ਸੀ। ਮੈਂ ਵਹੁਟੀ ਬਣ ਕੇ ਉਹਦਾ ਇੰਤਜ਼ਾਰ ਕਰਦੀ ਸੀ। ਮੇਰੇ ਹੋਸ਼ ਉਸ ਵੇਲੇ ਉੱਡਣ ਲੱਗ ਪਏ ਜਦੋਂ ਟਾਈਮ ਲੰਘਦਾ ਗਿਆ ਸੀ ਤੇ ਮੇਰੀ ਬਰਾਤ ਨਹੀਂ ਆਉਂਦੀ ਸੀ। ਮੇਰੇ ਪਾਪਾ ਵੀ ਪਰੇਸ਼ਾਨ ਸੀ। ਮਾਂ ਵਾਰ-ਵਾਰ ਮੇਰੀ ਸੱਸ ਨੂੰ ਫੋਨ ਕਰਦੀ ਸੀ, ਪਰ ਉਹਦੇ ਘਰੋਂ ਤਾਂ ਕੋਈ ਫੋਨ ਹੀ ਨਹੀਂ ਚੁੱਕਦਾ ਸੀ। ਹੁਣ ਤਾਂ ਮੈਨੂੰ ਹੋਰ ਵੀ ਪਰੇਸ਼ਾਨੀ ਹੋਣ ਲੱਗ ਪਈ ਕਿ ਆਖਰ ਉਹ ਫੋਨ ਕਿਉਂ ਨਹੀਂ ਚੁੱਕਦੇ। ਮੇਰੇ ਪਾਪਾ ਨੇ ਮੇਰੇ ਛੋਟੇ ਭਰਾ ਨੂੰ ਉਹਨਾਂ ਦੇ ਘਰ ਭੇਜਿਆ ਤਾਂ ਕਿ ਪਤਾ ਕਰ ਸਕੇ ਕਿ ਕੀ ਪ੍ਰੋਬਲਮ ਆ। ਜੋ ਵਜ੍ਹਾ ਤਾਂ ਸਾਨੂੰ ਪਤਾ ਲੱਗੀ, ਉਹ ਸੁਣ ਕੇ ਤਾਂ ਮੇਰੀ ਜਾਨ ਹੀ ਨਿਕਲ ਗਈ। ਉਹ ਆ ਕੇ ਕਹਿਣ ਲੱਗਾ ਕਿ ਜੀਤਾ ਪਤਾ ਨਹੀਂ ਕਿਹਦੇ ਨਾਲ ਭੱਜ ਗਿਆ, ਸਵੇਰ ਤੋਂ ਹੀ ਘਰੇ ਨਹੀਂ ਆ, ਉਹਦੇ ਮਾਂ ਪਿਓ ਉਹਨੂੰ ਲੱਭ ਲੱਭ ਕੇ ਥੱਕ ਗਏ ਆ। ਮੇਰਾ ਭਰਾ ਕਹਿਣ ਲੱਗਿਆ ਕਿ ਉਹ ਵਿਆਹ ਦੇ ਮੌਕੇ ਕਿੱਥੇ ਜਾ। ਉਹ ਕਹਿਣ ਲੱਗਿਆ ਕਿ ਸਾਨੂੰ ਨਹੀਂ ਪਤਾ, ਪਰ ਪਤਾ ਨਹੀਂ ਕਿ ਉਹ ਕਿੱਥੇ ਗਿਆ। ਅਸੀਂ ਤਾਂ ਉਹਦਾ ਇੰਤਜ਼ਾਰ ਕਰਦੇ ਹਾਂ, ਜਿੱਦਾਂ ਹੀ ਉਹ ਆਊਗਾ ਅਸੀਂ ਬਰਾਤ ਲੈ ਕੇ ਆ ਜਾਵਾਂਗੇ। ਜੀਤੇ ਦਾ ਛੋਟਾ ਭਰਾ ਕਹਿਣ ਲੱਗਾ ਕਿ ਵੀਰਾ ਤਾਂ ਇਸ ਰਿਸ਼ਤੇ ਲਈ ਤਿਆਰ ਹੀ ਨਹੀਂ ਸੀ, ਪਾਪਾ ਨੇ ਤਾਂ ਜ਼ਬਰਦਸਤੀ ਕਰ ਦਿੱਤਾ ਸੀ, ਇਸ ਲਈ ਉਹ ਭੱਜ ਗਿਆ। ਮੈਨੂੰ ਨਹੀਂ ਲੱਗਦਾ ਕਿ ਉਹ ਵਾਪਸ ਆਊਗਾ। ਉਹਨੇ ਇੰਨਾ ਕਿਹਾ ਸੀ ਕਿ ਉਹਦੀ ਮਾਂ ਉਹਨੂੰ ਘੂਰਨ ਲੱਗ ਪਈ ਸੀ, ਪਰ ਮੇਰਾ ਭਰਾ ਤਾਂ ਸਮਝ ਗਿਆ ਸੀ ਕਿ ਹੁਣ ਬਰਾਤ ਕਦੇ ਵੀ ਨਹੀਂ ਆਊਗੀ। ਇਹ ਗੱਲ ਉਸ ਹਾਲ ਵਿੱਚ ਆ ਕੇ ਜਦੋਂ ਮੰਮੀ ਪਾਪਾ ਨੂੰ ਦੱਸੀ ਤਾਂ ਉਹ ਰੋਣਾ ਧੋਣਾ ਸ਼ੁਰੂ ਹੋ ਗਿਆ ਸੀ। ਸਾਰੇ ਲੋਕਾਂ ਵਿੱਚ ਗੱਲਾਂ ਹੋਣ ਲੱਗ ਪਈਆਂ ਸੀ। ਕੋਈ ਮੈਨੂੰ ਮਨਹੂਸ ਕਹਿੰਦਾ ਸੀ ਕਿ ਕੋਈ ਵਿਆਹ ਵਾਲੇ ਮੁੰਡੇ ਨੂੰ ਮਾੜਾ ਚੰਗਾ ਕਹਿਣ ਲੱਗ ਪਿਆ ਸੀ। ਮੇਰੇ ਪਾਪਾ ਦੇ ਦਿਲ ਤੇ ਤਾਂ ਦਰਦ ਹੋਣ ਲੱਗ ਪਿਆ ਸੀ। ਇਹ ਦੇਖ ਕੇ ਕਿ ਮੈਂ ਕਮਰੇ 'ਚੋਂ ਬਾਹਰ ਆਈ ਤਾਂ ਆਪਣੇ ਪਾਪਾ ਨੂੰ ਸੰਭਾਲਣ ਲੱਗੀ, ਰੋ ਤੇ ਰੋਣ ਲੱਗ ਪਈ। ਮੇਰੀਆਂ ਦੋ ਵੱਡੀਆਂ ਭੈਣਾਂ ਸੀ ਜੋ ਆਪਣੇ ਘਰ ਵਾਲਿਆਂ ਦੇ ਨਾਲ ਆਈਆਂ ਸੀ। ਉਹ ਉਹਨਾਂ ਦੇ ਘਰ ਵਾਲੇ ਮੇਰੇ ਪਾਪਾ ਨੂੰ ਸੰਭਾਲਣ ਦੀ ਬਜਾਏ ਮੈਨੂੰ ਹੀ ਮਾੜਾ ਚੰਗਾ ਕਹਿਣ ਲੱਗ ਪਏ।
ਕਿ ਏਦਾਂ ਦੀ ਕੁੜੀ ਦੀ ਕੋਈ ਇੱਜ਼ਤ ਨਹੀਂ ਹੁੰਦੀ ਜਿਹਦੀ ਬਰਾਤ ਵਾਪਸ ਚਲੀ ਜਾਵੇ। ਉਲਟਾ ਭੈਣਾਂ ਨੂੰ ਵੀ ਤਾਅਨੇ ਦੇਣ ਲੱਗੇ, ਜਿੱਦਾਂ ਕਿ ਸਾਰਾ ਕਸੂਰ ਮੇਰਾ ਹੀ ਹੋਵੇ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਇਹ ਮੇਰੇ ਆਪਣੇ ਜੋ ਮੈਨੂੰ ਮਾੜਾ ਚੰਗਾ ਕਹਿੰਦੇ ਆ। ਉਸ ਵੇਲੇ ਇੱਕ ਨੌਜਵਾਨ ਸਾਡੀ ਰਿਸ਼ਤੇਦਾਰੀ ਵਿੱਚੋਂ ਉੱਠਿਆ ਤੇ ਕਹਿਣ ਲੱਗਿਆ, ਮੈਂ ਇਸ ਕੁੜੀ ਨਾਲ ਵਿਆਹ ਕਰਵਾ ਲਊਂਗਾ। ਇਹ ਸੁਣ ਸਾਰੇ ਸ਼ਾਂਤ ਹੋ ਗਏ ਸੀ। ਮੇਰੇ ਪਾਪਾ ਉਸ ਮੁੰਡੇ ਨੂੰ ਦੇਖਣ ਲੱਗ ਪਏ। ਉਹ ਰੰਗ ਦਾ ਥੋੜ੍ਹਾ ਕਾਲਾ ਸੀ, ਹਾਈਟ ਵੀ ਘੱਟ ਸੀ, ਸਰੀਰ ਦਾ ਵੀ ਥੋੜ੍ਹਾ ਭਾਰਾ ਸੀ। ਉਹਦੇ ਚਿਹਰੇ ਦੀ ਬਣਾਵਟ ਬਹੁਤ ਭੱਦੀ ਸੀ। ਦੇਖਣ ਨੂੰ ਨੌਜਵਾਨ ਬਿਲਕੁਲ ਵੀ ਸੋਹਣਾ ਨਹੀਂ ਲੱਗਦਾ ਸੀ। ਉਹ ਨਿਕੰਮਾ ਜਿਹਾ ਮੁੰਡਾ ਸੀ, ਪਰ ਮੇਰੇ ਪਾਪਾ ਦੇ ਲਈ ਕਿਸੇ ਫਰਿਸ਼ਤੇ ਤੋਂ ਉਹ ਘੱਟ ਨਹੀਂ ਸੀ। ਮੇਰੇ ਪਾਪਾ ਨੇ ਇਹ ਤੱਕ ਨਹੀਂ ਪੁੱਛਿਆ ਕਿ ਉਹ ਕੌਣ ਆ, ਕਿੱਥੋਂ ਆਇਆ, ਕਿੰਨਾ ਕਮਾਉਂਦਾ, ਕੀ ਕਰਦਾ। ਬਸ ਫਟਾਫਟ ਕਹਿਣ ਲੱਗਾ ਕਿ ਮੈਂ ਤੇਰੇ ਅਹਿਸਾਨ ਨੂੰ ਕਦੇ ਨਹੀਂ ਭੁੱਲ ਸਕਦਾ ਜੋ ਤੂੰ ਸਾਡੇ ਤੇ ਕਰ ਰਿਹਾ। ਮੈਂ ਕੁਝ ਵੀ ਨਹੀਂ ਕਰ ਸਕਦੀ ਸੀ, ਇਹ ਵੀ ਨਹੀਂ ਕਹਿ ਸਕਦੀ ਸੀ ਕਿ ਮੈਂ ਜੀਤੇ ਦੇ ਸੁਪਨੇ ਆਪਣੀਆਂ ਅੱਖਾਂ ਵਿੱਚ ਸਜਾਏ ਹੋਏ ਸੀ, ਜੋ ਦੇਖਣ ਨੂੰ ਬਹੁਤ ਸੋਹਣਾ ਤੇ ਸਮਾਰਟ ਸੀ। ਮੈਂ ਭਲਾ ਕਿੱਦਾਂ ਉਸ ਬੰਦੇ ਦੇ ਨਾਲ ਵਿਆਹ ਕਰਵਾ ਸਕਦੀ ਸੀ। ਮੇਰੇ ਪਾਪਾ ਤਾਂ ਬਸ ਮੇਰੇ ਮਸਲੇ ਦਾ ਹੱਲ ਕਰਨਾ ਜਾਣਦੇ ਸੀ। ਕੋਈ ਵੀ ਆਵੇ, ਮੈਨੂੰ ਵਿਆਹ ਕੇ ਲੈ ਜਾਵੇ, ਕਿਸੇ ਨੂੰ ਕੋਈ ਵੀ ਫਰਕ ਨਹੀਂ ਪੈਂਦਾ ਸੀ। ਰੋਂਦੇ ਹੋਏ ਮੈਂ ਉਹਦੇ ਨਾਲ ਫੇਰੇ ਲੈ ਲਏ ਸੀ। ਜਦੋਂ ਉਹਦੇ ਨਾਲ ਵਿਦਾ ਹੋ ਕੇ ਬਾਹਰ ਆਏ ਤਾਂ ਸਾਹਮਣੇ ਬੇਰੰਗੀ ਟੈਕਸੀ ਦੇਖ ਕੇ ਮੇਰਾ ਦਿਮਾਗ ਘੁੰਮ ਗਿਆ ਸੀ। ਉਹਨੇ ਟੈਕਸੀ ਦੀ ਫਰੰਟ ਡੋਰ ਖੋਲ੍ਹੀ ਤੇ ਆਪ ਡਰਾਈਵਿੰਗ ਸੀਟ ਤੇ ਬੈਠ ਗਿਆ ਸੀ। ਇਹ ਦੇਖ ਕੇ ਤਾਂ ਮੇਰਾ ਦਿਲ ਟੁੱਟ ਗਿਆ ਸੀ। ਉਹ ਇੱਕ ਟੈਕਸੀ ਡਰਾਈਵਰ ਸੀ ਤੇ ਇੱਥੇ ਵਿਆਹ ਤੇ ਅਟੈਂਡ ਹੋਣ ਵਾਲੇ ਰਿਸ਼ਤੇਦਾਰਾਂ ਨੂੰ ਛੱਡਣ ਆਇਆ ਸੀ ਤੇ ਇਹਨਾਂ ਰਿਸ਼ਤੇਦਾਰਾਂ ਨੇ ਉਹਨੂੰ ਰੋਕ ਲਿਆ ਸੀ ਕਿ ਵਾਪਸ ਵੀ ਉਹ ਟੈਕਸੀ ਤੇ ਹੀ ਜਾਣਗੇ। ਇਸ ਲਈ ਉਹਨਾਂ ਨੇ ਇਸ ਟੈਕਸੀ ਡਰਾਈਵਰ ਨੂੰ ਵੀ ਹਾਲ ਵਿੱਚ ਇੱਕ ਸਾਈਡ ਤੇ ਬਿਠਾਇਆ ਸੀ ਤਾਂ ਕਿ ਉਹ ਮੇਰੇ ਵਿਆਹ ਵਿੱਚ ਕੁਝ ਖਾ ਪੀ ਸਕੇ। ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਟੈਕਸੀ ਡਰਾਈਵਰ ਮੈਨੂੰ ਵਿਦਾ ਕਰਕੇ ਆਪਣੇ ਘਰ ਲੈ ਜਾਊਗਾ। ਇੱਕ ਗਰੀਬ ਜਿਹੇ ਇਲਾਕੇ ਵਿੱਚ ਛੋਟੇ ਜਿਹੇ ਘਰ ਦੇ ਬਾਹਰ ਉਹਨੇ ਟੈਕਸੀ ਖੜ੍ਹੀ ਕੀਤੀ ਤੇ ਫਰੰਟ ਸੀਟ ਤੋਂ ਉਤਰ ਕੇ ਮੇਰੇ ਵਾਲੀ ਬਾਰੀ ਖੋਲ੍ਹਣ ਲੱਗ ਪਿਆ। ਮੈਂ ਕਿਸੇ ਬੇਜਾਨ ਮੂਰਤੀ ਦੀ ਤਰ੍ਹਾਂ ਉਹਨੂੰ ਦੇਖਦੀ ਸੀ ਤੇ ਆਪਣੀ ਕਿਸਮਤ ਤੇ ਰੋਂਦੀ ਸੀ। ਮੈਂ ਘਰ ਦੇ ਅੰਦਰ ਜਾਂਦੇ ਹੋਏ, ਉਹ ਕੀ ਘਰ ਸੀ, ਬਸ ਸਿਰ ਢਕਣ ਦੀ ਥਾਂ ਸੀ। ਸੀਮੈਂਟ ਦਾ ਬਣਿਆ ਹੋਇਆ ਛੋਟਾ ਜਿਹਾ ਸੀ ਤੇ ਇੱਕ ਪਾਸੇ ਛੋਟੀ ਜਿਹੀ ਰਸੋਈ ਸੀ। ਸਾਹਮਣੇ ਇੱਕ ਹੀ ਕਮਰਾ ਸੀ। ਉਹਨੇ ਮੇਰਾ ਹੱਥ ਫੜਿਆ ਤੇ ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਕੋਈ ਏਦਾਂ ਵੀ ਮੇਰੀ ਜ਼ਿੰਦਗੀ ਵਿੱਚ ਆ ਸਕਦਾ। ਉਹ ਇਨਸਾਨ ਜਿਹਨੂੰ ਮੈਂ ਪਸੰਦ ਵੀ ਨਹੀਂ ਕਰਦੀ ਸੀ, ਮੇਰੀ ਜ਼ਿੰਦਗੀ ਦਾ ਮਾਲਕ ਬਣ ਜਾਊਗਾ। ਉਹਦੇ ਹੱਥਾਂ ਵਿੱਚ ਮੈਨੂੰ ਆਪਣਾ ਆਪ ਬਿਲਕੁਲ ਚੰਗਾ ਨਹੀਂ ਲੱਗਦਾ ਸੀ। ਮੇਰੇ ਹੰਝੂ ਡਿੱਗਦੇ ਸੀ ਕਿਉਂਕਿ ਮੇਰੇ ਵਿੱਚ ਹੌਸਲਾ ਹੀ ਨਹੀਂ ਸੀ। ਮੈਂ ਤਾਂ ਰੋਣ ਲੱਗ ਗਈ ਸੀ। ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ, ਜਿੱਥੇ ਕਿ ਸਾਫ਼ ਸੁਥਰੀ ਚਾਦਰ ਇੱਕ ਪੁਰਾਣੇ ਪਲੰਘ ਤੇ ਵਿਛੀ ਹੋਈ ਸੀ। ਬੈੱਡ ਛੋਟਾ ਜਿਹਾ ਸੀ ਤੇ ਕੰਧ ਨਾਲ ਲੱਗਿਆ ਹੋਇਆ ਸੀ। ਇੱਕ ਅਲਮਾਰੀ ਸੀ, ਛੋਟਾ ਜਿਹਾ ਡਰੈਸਿੰਗ ਟੇਬਲ ਸੀ, ਕੰਧ ਤੇ ਇੱਕ ਛੋਟਾ ਜਿਹਾ ਸ਼ੀਸ਼ਾ ਲੱਗਾ ਸੀ। ਛੋਟੇ ਜਿਹੇ ਕਮਰੇ ਵਿੱਚ ਇੰਨੀਆਂ ਚੀਜ਼ਾਂ ਆ ਸਕਦੀਆਂ ਸੀ। ਮੈਂ ਇੱਕ ਵਾਰੀ ਸਾਰੇ ਪਾਸੇ ਦੇਖਿਆ ਤੇ ਫਿਰ ਰੋਣ ਲੱਗ ਪਈ ਸੀ। ਕਿੰਨੀ ਮੇਰੀ ਮਾੜੀ ਕਿਸਮਤ ਸੀ ਤੇ ਕਿੰਨੇ ਮਾੜੇ ਕਰਮ ਲਿਖਾ ਕੇ ਮੈਂ ਜੰਮੀ ਸੀ। ਹਜੇ ਕੁਝ ਪਹਿਲਾਂ ਹੀ ਮੈਂ ਆਪਣੀ ਕਿਸਮਤ ਨੂੰ ਖੁਸ਼ਕਿਸਮਤ ਸਮਝਦੀ ਸੀ। ਮੇਰੀਆਂ ਭੈਣਾਂ ਮੈਨੂੰ ਹੰਕਾਰ ਵਾਲੀ ਸਮਝਦੀਆਂ ਸੀ ਕਿ ਲਵਲੀ ਦਾ ਰਿਸ਼ਤਾ ਤਾਂ ਸਾਡੇ ਤਿੰਨਾਂ ਭੈਣਾਂ ਵਿੱਚੋਂ ਸਭ ਤੋਂ ਚੰਗੇ ਘਰ ਵਿੱਚ ਹੋ ਰਿਹਾ, ਇਹਦਾ ਘਰ ਵਾਲਾ ਸਾਡੇ ਘਰ ਵਾਲਿਆਂ ਨਾਲੋਂ ਜ਼ਿਆਦਾ ਸੋਹਣਾ ਤੇ ਚੰਗਾ। ਪਰ ਮੈਨੂੰ ਕੀ ਪਤਾ ਸੀ ਕਿ ਕੁਝ ਦੇਰ ਪਹਿਲਾਂ ਮੈਂ ਜੋ ਹੰਕਾਰੀ ਹੋਈ ਸੀ ਤੇ ਮੇਰਾ ਘਰ ਵਾਲਾ ਇੱਕ ਵੱਡੀ ਉਮਰ ਦਾ ਬੰਦਾ ਹੋਊਗਾ। ਉਹਦੇ ਨਾਲ ਮੈਨੂੰ ਬੈੱਡ ਤੇ ਬਿਠਾ ਦਿੱਤਾ ਸੀ। ਕਹਿਣ ਲੱਗਾ ਕਿ ਤੁਹਾਡੇ ਲਈ ਪਾਣੀ ਲੈ ਕੇ ਆਉਣਾ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਫਟਾਫਟ ਕਮਰੇ ਵਿੱਚੋਂ ਬਾਹਰ ਚਲਾ ਗਿਆ। ਕੁਝ ਦੇਰ ਬਾਅਦ ਅੰਦਰ ਆਇਆ ਤੇ ਇੱਕ ਗਲਾਸ ਪਾਣੀ ਦਾ ਲੈ ਕੇ ਆਇਆ। ਸਟੀਲ ਦਾ ਗਲਾਸ ਦੇਖ ਕੇ ਮੈਨੂੰ ਯਾਦ ਆਉਣ ਲੱਗਿਆ ਕਿ ਅੱਜ ਤੱਕ ਮੈਂ ਸਟੀਲ ਦੇ ਗਲਾਸ ਵਿੱਚ ਪਾਣੀ ਨਹੀਂ ਪੀਤਾ ਸੀ। ਮੈਂ ਆਪਣੀਆਂ ਤਿੰਨਾਂ ਭੈਣਾਂ ਵਿੱਚੋਂ ਸਾਰਿਆਂ ਤੋਂ ਸੋਹਣੀ ਤੇ ਨਖਰੇਬਾਜ਼ ਸੀ। ਅੱਜ ਤੱਕ ਮੈਂ ਭਾਂਡੇ ਵੀ ਨਹੀਂ ਧੋਤੇ ਸੀ, ਕਿਉਂਕਿ ਮੈਂ ਕਹਿੰਦੀ ਸੀ ਕਿ ਭਾਂਡੇ ਧੋਣ ਨਾਲ ਮੇਰੇ ਹੱਥ ਖਰਾਬ ਹੋ ਜਾਣਗੇ। ਕਦੀ ਰੋਟੀ ਵੀ ਨਹੀਂ ਬਣਾਈ ਸੀ। ਕਿੰਨੀ ਗਰਮੀ ਵਿੱਚ ਮੇਰਾ ਰੰਗ ਕਾਲਾ ਹੋ ਜਾਊਗਾ, ਮੇਰੇ ਸੋਹਣੇ ਚਿਹਰੇ ਤੇ ਪਿੰਪਲ ਹੋ ਜਾਣਗੇ। ਜੇ ਮੇਰਾ ਕੋਈ ਭੈਣ ਭਰਾ ਮੈਨੂੰ ਸਟੀਲ ਦੇ ਗਲਾਸ ਵਿੱਚ ਪਾਣੀ ਦਿੰਦਾ ਤਾਂ ਮੈਂ ਫਟਾਫਟ ਚੱਕ ਕੇ ਸੁੱਟ ਦਿੰਦੀ ਹੁੰਦੀ ਸੀ। ਮੈਂ ਹਮੇਸ਼ਾ ਕੱਚ ਦੇ ਗਲਾਸ ਹੀ ਵਰਤਦੀ ਸੀ। ਮੈਂ ਉਹਦੇ ਹੱਥੋਂ ਸਟੀਲ ਦਾ ਗਲਾਸ ਫੜਿਆ, ਬਸ ਦੋ ਘੁੱਟ ਪਾਣੀ ਪੀਤਾ ਤੇ ਵਾਪਸ ਉਹਨੂੰ ਫੜਾ ਦਿੱਤਾ। ਉਹਨੇ ਪਾਣੀ ਦਾ ਗਲਾਸ ਇੱਕ ਪਾਸੇ ਰੱਖਿਆ ਤੇ ਮੇਰੇ ਸਾਹਮਣੇ ਬੈਠ ਗਿਆ ਸੀ। ਕਹਿਣ ਲੱਗਾ ਕਿ ਤੁਹਾਡੇ ਨਾਲ ਜੋ ਕੁਝ ਵੀ ਹੋਇਆ ਬਹੁਤ ਹੋਇਆ। ਮੈਂ ਦਿਲ ਵਿੱਚ ਸੋਚਿਆ ਕਿ ਠੀਕ ਹੀ ਤਾਂ ਕਹਿ ਰਿਹਾ, ਮੇਰੇ ਨਾਲ ਤਾਂ ਸੱਚੀ ਬਹੁਤ ਬੁਰਾ ਹੋਇਆ ਸੀ। ਵਿਆਹ ਹੋ ਕੇ ਤਾਂ ਹੋਰ ਵੀ ਬੁਰਾ ਹੋਇਆ ਸੀ। ਮੇਰਾ ਪਿਓ ਵਿਆਹ ਤੋਂ ਪਹਿਲਾਂ ਦੇਖ ਲੈਂਦਾ ਕਿ ਉਹ ਆਪਣੀ ਸੋਹਣੀ ਕੁੜੀ ਨੂੰ ਕਿਹਨੂੰ ਦੇ ਰਿਹਾ ਵਾ। ਜੇ ਜੀਤਾ ਭੱਜ ਗਿਆ ਸੀ ਤਾਂ ਜ਼ਰੂਰੀ ਨਹੀਂ ਸੀ ਕਿ ਮੈਂ ਕੁਆਰੀ ਹੀ ਬੈਠੀ ਰਹਿ ਜਾਂਦੀ। ਮੇਰੇ ਲਈ ਕੋਈ ਹੋਰ ਚੰਗਾ ਰਿਸ਼ਤਾ ਆ ਸਕਦਾ ਸੀ, ਪਰ ਪਾਪਾ ਨੇ ਮੈਨੂੰ ਇੱਕ ਟੈਕਸੀ ਡਰਾਈਵਰ ਨਾਲ ਵਿਆਹ ਦਿੱਤਾ ਸੀ। ਮੇਰੇ ਹੰਝੂ ਤਾਂ ਇੱਦਾਂ ਆਉਂਦੇ ਸੀ ਕਿ ਰੁਕਦੇ ਹੀ ਨਹੀਂ ਸੀ। ਉਹ ਕਹਿਣ ਲੱਗਾ, ਬੱਸ ਕਰੋ ਹੁਣ, ਤੁਹਾਨੂੰ ਰੋਂਦਾ ਦੇਖ ਕੇ ਮੈਨੂੰ ਵੀ ਦੁੱਖ ਹੋ ਰਿਹਾ। ਮੈਂ ਸੋਚਿਆ ਕਿ ਹਾਂ, ਤੈਨੂੰ ਦੁੱਖ ਹੋਊਗਾ, ਤੇਰੀ ਅੱਜ ਦੀ ਰਾਤ ਜੋ ਬਰਬਾਦ ਹੋ ਜਾਊਗੀ। ਤੂੰ ਜੋ ਚਾਹੁੰਦਾ ਮੈਂ ਜਲਦੀ ਜਲਦੀ ਆਪਣਾ ਰੋਣਾ ਬੰਦ ਕਰ ਦੇਵਾਂ ਤਾਂ ਕਿ ਤੂੰ ਮੇਰੇ ਨਾਲ ਆਪਣੀ ਰਾਤ ਸੋਹਣੀ ਬਣਾ ਸਕੇ। ਪਰ ਮੇਰਾ ਇੱਦਾਂ ਦਾ ਕੋਈ ਇਰਾਦਾ ਨਹੀਂ ਸੀ। ਮੈਂ ਚਾਹੁੰਦੀ ਸੀ ਕਿ ਕੁਝ ਟਾਈਮ ਹੀ ਇਹਦੇ ਨਾਲ ਗੁਜ਼ਾਰਾਂ ਤੇ ਫਿਰ ਆਪਣੇ ਪੇਕੇ ਚਲੀ ਜਾਵਾਂ। ਮੈਂ ਇਸ ਬੰਦੇ ਨਾਲ ਆਪਣੀ ਜ਼ਿੰਦਗੀ ਨਹੀਂ ਗੁਜ਼ਾਰ ਸਕਦੀ ਸੀ। ਉਹਦਾ ਨਾਮ ਆਕਾਸ਼ ਸੀ। ਵਿਆਹ ਦੇ ਵੇਲੇ ਮੈਨੂੰ ਨਹੀਂ ਪਤਾ ਲੱਗਿਆ, ਕਿਉਂਕਿ ਮੈਂ ਤਾਂ ਦਿਮਾਗ ਖਰਾਬ ਕਰਕੇ ਬੈਠੀ ਸੀ। ਉਸੇ ਵੇਲੇ ਪਾਪਾ ਨੂੰ ਆਪਣੀ ਇੱਜ਼ਤ ਰੱਖਣੀ ਸੀ ਤੇ ਮੈਂ ਬਲੀ ਦਾ ਬੱਕਰਾ ਬਣਨ ਲਈ ਉਹਨੂੰ ਮਿਲ ਗਈ ਸੀ। ਇਸ ਲਈ ਮੈਨੂੰ ਨਹੀਂ ਪਤਾ ਸੀ ਕਿ ਇਹਦਾ ਨਾਮ ਕੀ ਆ। ਉਹਨੇ 500 ਦੇ ਨੋਟ ਮੇਰੇ ਹੱਥ 'ਤੇ ਰੱਖੇ ਤੇ ਕਹਿਣ ਲੱਗਾ ਕਿ ਇਹ ਤੁਹਾਡੀ ਮੂੰਹ ਦਿਖਾਈ ਆ। ਸ਼ਾਇਦ 2000 ਰੁਪਏ ਸੀ। ਫਿਰ ਮੈਨੂੰ ਯਾਦ ਆਉਣ ਲੱਗਾ ਕਿ ਜੀਤੇ ਦੀ ਮਾਂ ਕਹਿੰਦੀ ਸੀ ਕਿ ਮੁੰਡਾ ਮੂੰਹ ਦਿਖਾਈ ਤੇ ਡਾਇਮੰਡ ਦਾ ਸੈੱਟ ਦੇਊਗਾ। ਮੇਰੀਆਂ ਅੱਖਾਂ ਵਿੱਚ ਹੰਝੂ ਆਉਂਦੇ ਸੀ ਕਿ ਮੈਂ ਉਹ ਪੈਸੇ ਇੱਕ ਸਾਈਡ ਤੇ ਰੱਖ ਦਿੱਤੇ। ਮੈਂ ਕਿਹਾ ਕਿ ਸੁਣੋ, ਤਾਂ ਕਹਿਣ ਲੱਗਾ, ਹਾਂਜੀ। ਮੈਂ ਇਹ ਕਿਹਾ ਕਿ ਹਜੇ ਕਿਸੇ ਵੀ ਰਿਸ਼ਤੇ ਲਈ ਮੈਂ ਤਿਆਰ ਨਹੀਂ।
ਉਹ ਕਹਿਣ ਲੱਗਾ ਕਿ ਮੈਨੂੰ ਪਤਾ ਤੁਸੀਂ ਦਿਮਾਗੀ ਤੌਰ ਤੇ ਕਿਸੇ ਰਿਸ਼ਤੇ ਲਈ ਤਿਆਰ ਨਹੀਂ, ਮੈਂ ਤੁਹਾਨੂੰ ਪਰੇਸ਼ਾਨ ਨਹੀਂ ਕਰੂੰਗਾ, ਪਰ ਜੋ ਤੁਹਾਡਾ ਅਧਿਕਾਰ ਆ ਉਹ ਤਾਂ ਮੈਨੂੰ ਦੇਣਾ ਹੀ ਪਊਗਾ। ਇਹ ਕਹਿ ਕੇ ਉਹਨੇ ਆਪਣਾ ਸਿਰਹਾਣਾ ਤੇ ਚਾਦਰ ਚੁੱਕੀ ਤੇ ਕਮਰੇ ਵਿੱਚੋਂ ਬਾਹਰ ਚਲਾ ਗਿਆ ਸੀ। ਠੰਡ ਦਾ ਮਹੀਨਾ ਸੀ, ਮੈਂ ਬੈੱਡ ਤੇ ਲੰਮੇ ਪੈ ਗਈ ਸੀ, ਪਰ ਇਸ ਵਿਆਹ ਦੇ ਲਹਿੰਗੇ ਵਿੱਚ ਸੌਣਾ ਮੇਰੇ ਲਈ ਬਹੁਤ ਔਖਾ ਸੀ। ਮੈਂ ਆਪਣੇ ਗਹਿਣੇ ਰੋਂਦੀ ਹੋਈ ਨੇ ਲਾਹ ਦਿੱਤੇ ਸੀ। ਅਲਮਾਰੀ ਖੋਲ੍ਹ ਕੇ ਦੇਖਿਆ ਤਾਂ ਉੱਥੇ ਸਿਰਫ ਬੰਦਿਆਂ ਦੇ ਹੀ ਕੱਪੜੇ ਪਏ ਸੀ, ਪਰ ਫਿਲਹਾਲ ਮੇਰੀ ਮਜਬੂਰੀ ਸੀ ਕਿ ਮੈਂ ਉਹਨਾਂ ਵਿੱਚੋਂ ਇੱਕ ਬੰਦਿਆਂ ਵਾਲੀ ਟੀ-ਸ਼ਰਟ ਤੇ ਪਜਾਮਾ ਕੱਢ ਕੇ ਪਾ ਲਿਆ ਸੀ। ਸਵੇਰ ਨੂੰ ਮੇਰੀ ਅੱਖ ਖੁੱਲ੍ਹੀ ਸੀ ਤੇ ਇੱਦਾਂ ਲੱਗਦਾ ਸੀ ਕਿ ਜਿੱਦਾਂ ਕੋਈ ਕਮਰੇ ਵਿੱਚ ਆਇਆ ਹੋਵੇ। ਮੈਂ ਆਪਣੀਆਂ ਅੱਖਾਂ ਮਸਾਂ ਹੀ ਖੋਲ੍ਹ ਕੇ ਦੇਖਿਆ ਤਾਂ ਕਮਰੇ ਵਿੱਚ ਜੋ ਬਾਥਰੂਮ ਬਣਿਆ ਸੀ, ਉਹਦੇ ਵਿੱਚ ਉਹ ਨਹਾ ਰਿਹਾ ਸੀ। ਇਸ ਤੋਂ ਬਾਅਦ ਮੈਨੂੰ ਦੇਖ ਕੇ ਕਮਰੇ ਚੋਂ ਬਾਹਰ ਚਲਾ ਗਿਆ ਸੀ। ਉਹ ਸ਼ਾਇਦ ਕੋਈ ਪੂਜਾ ਪਾਠ ਕਰਨਾ ਚਾਹੁੰਦਾ ਸੀ, ਤਾਂ ਮੈਂ ਵੀ ਜਾਗਦੀ ਸੀ, ਇਸ ਲਈ ਸੋਚਿਆ ਮੈਂ ਵੀ ਨਹਾ ਕੇ ਰੱਬ ਦਾ ਨਾਮ ਲੈ ਲਵਾਂ। ਇਸ ਲਈ ਜਦੋਂ ਮੈਂ ਉੱਠ ਕੇ ਇੱਧਰ ਉੱਧਰ ਦੇਖਿਆ ਤਾਂ ਇੱਕ ਛੋਟੀ ਜਿਹੀ ਫੋਟੋ ਪਈ ਸੀ ਤੇ ਅਗਰਬੱਤੀ ਜਗਦੀ ਸੀ। ਸ਼ਾਇਦ ਇਹ ਉਸ ਬੰਦੇ ਨੇ ਜਗਾਈ ਸੀ। ਮੈਂ ਉੱਥੇ ਜਾ ਕੇ ਹੱਥ ਕੇ ਪ੍ਰਾਰਥਨਾ ਕਰਦੀ ਸੀ ਤੇ ਰੋਂਦੀ ਸੀ ਕਿ ਮੈਂ ਇੱਦਾਂ ਦਾ ਕਿਹੜਾ ਪਾਪ ਕਰ ਦਿੱਤਾ ਜੋ ਵਿਆਹ ਇਸ ਬੰਦੇ ਨਾਲ ਹੋ ਗਿਆ, ਜੋ ਮੈਨੂੰ ਇਹ ਬਿਲਕੁਲ ਚੰਗਾ ਨਹੀਂ ਲੱਗਦਾ ਸੀ। ਇਸ ਬੰਦੇ ਦੇ ਵਿੱਚ ਮੈਨੂੰ ਕੋਈ ਵੀ ਖੂਬੀ ਨਹੀਂ ਦਿਖੀ ਸੀ। ਮੈਂ ਤਾਂ ਹਮੇਸ਼ਾ ਸੋਹਣਾ ਤੇ ਜਵਾਨ ਮੁੰਡਿਆਂ ਨੂੰ ਹੀ ਪਸੰਦ ਸੁਪਨਿਆਂ ਵਿੱਚ ਦੇਖਦੀ ਸੀ ਤੇ ਪਸੰਦ ਕਰਦੀ ਸੀ, ਜੋ ਵੀ ਬੁਰੀ ਤਰ੍ਹਾਂ ਮੇਰਾ ਟੁੱਟ ਗਿਆ ਸੀ। ਉਹ ਟੁੱਟੇ ਹੋਏ ਸੁਪਨੇ ਮੇਰੀਆਂ ਅੱਖਾਂ ਵਿੱਚ ਚੁੱਭਦੇ ਮਹਿਸੂਸ ਹੁੰਦੇ ਸੀ। ਸਵੇਰ ਨੂੰ ਜਦੋਂ ਟੈਕਸੀ ਚਲਾਉਣ ਲਈ ਬਾਹਰ ਚਲਾ ਗਿਆ ਤਾਂ ਮੈਨੂੰ ਕਹਿਣ ਲੱਗਾ ਕਿ ਫਰਿੱਜ ਵਿੱਚ ਖਾਣ ਪੀਣ ਲਈ ਸਭ ਕੁਝ ਰੱਖਿਆ ਵਾ, ਜੋ ਵੀ ਤੁਸੀਂ ਬਣਾਉਣਾ ਬਣਾ ਕੇ ਖਾ ਸਕਦੇ ਹੋ। ਮੈਂ ਚੁੱਪ ਹੋ ਕੇ ਬੈਠ ਗਈ ਸੀ। ਉਹਦਾ ਛੋਟਾ ਜਿਹਾ ਘਰ ਦੇਖਣ ਲੱਗ ਗਈ। ਮੇਰੇ ਮਾਂ ਪਿਓ ਨੇ ਮੈਨੂੰ ਹਜੇ ਤੱਕ ਪੁੱਛਿਆ ਨਹੀਂ ਸੀ ਕਿ ਮੈਂ ਜਿਉਂਦੀ ਹਾਂ ਜਾਂ ਫਿਰ ਮਰ ਗਈ। ਮੈਂ ਜਦੋਂ ਆਪਣੀ ਬੀਤੀ ਹੋਈ ਜ਼ਿੰਦਗੀ ਨੂੰ ਯਾਦ ਕਰਦੀ ਤਾਂ ਮੈਂ ਰੋਣ ਲੱਗ ਜਾਂਦੀ ਸੀ। ਵਾਰ-ਵਾਰ ਆਪਣੇ ਰੱਬ ਨੂੰ ਇੱਕੋ ਗੱਲ ਪੁੱਛਦੀ ਸੀ ਕਿ ਮੇਰਾ ਕੀ ਕਸੂਰ ਸੀ ਜੋ ਮੇਰਾ ਵਿਆਹ ਇੱਦਾਂ ਦੇ ਬੰਦੇ ਨਾਲ ਹੋ ਗਿਆ ਸੀ। ਸ਼ਾਮ ਨੂੰ ਜਦੋਂ ਵਾਪਸ ਆਇਆ ਤੇ ਬਸ ਦਾਲ ਹੀ ਬਣਾਈ ਸੀ। ਉਹਨੇ ਚੁੱਪਚਾਪ ਉਹ ਦਾਲ ਖਾ ਲਈ ਸੀ। ਕੁਝ ਪੈਕਿੰਗ ਮੈਨੂੰ ਫੜਾ ਦਿੱਤੀ ਤੇ ਕਹਿਣ ਲੱਗਾ, ਇਹਦੇ ਵਿੱਚ ਔਰਤਾਂ ਵਾਲੇ ਕੱਪੜੇ ਆ ਤੇ ਮੈਨੂੰ ਜ਼ਿਆਦਾ ਤਾਂ ਪਤਾ ਨਹੀਂ, ਇਸ ਲਈ ਜੋ ਸਮਝ ਵਿੱਚ ਆਇਆ ਮੈਂ ਲੈ ਲਿਆ। ਕੱਲ੍ਹ ਰਾਤ ਤੁਸੀਂ ਮੇਰੇ ਕੱਪੜੇ ਪਾਏ ਹੋਏ ਸੀ, ਇਸ ਲਈ ਮੈਂ ਤੁਹਾਨੂੰ ਬਾਹਰ ਨਹੀਂ ਲੈ ਕੇ ਜਾ ਸਕਦਾ ਸੀ। ਫਿਰ ਕਹਿਣ ਲੱਗਾ ਕਿ ਇਹਦੇ ਵਿੱਚੋਂ ਕੁਝ ਕੱਪੜੇ ਪਾ ਲਓ ਤੇ ਹਾਂ, ਬਾਹਰ ਜਾ ਕੇ ਘੁੰਡ ਜ਼ਰੂਰ ਕੱਢ ਲਿਓ। ਮੈਂ ਕਿਹਾ ਕਿ ਮੈਨੂੰ ਆਦਤ ਨਹੀਂ। ਕਹਿਣ ਲੱਗਾ ਕਿ ਮੈਂ ਘੁੰਡ ਕੱਢਣਾ ਨਹੀਂ ਚਾਹੁੰਦੀ। ਮੈਂ ਬੜੀ ਬੇਰੁਖੀ ਜਿਹੀ ਵਿੱਚ ਜਵਾਬ ਦਿੱਤਾ ਸੀ। ਫਿਰ ਮੈਂ ਰਸੋਈ ਵਿੱਚ ਆ ਗਈ ਸੀ। ਭਾਂਡੇ ਧੋ ਕੇ ਮੈਂ ਕਮਰੇ ਵਿੱਚ ਆ ਕੇ ਬੈਠ ਗਈ ਸੀ। ਉਹਨੇ ਪੈਕਿੰਗ ਜੋ ਬਾਹਰ ਰੱਖੀ ਸੀ ਅੰਦਰ ਲਿਆ ਕੇ ਰੱਖ ਦਿੱਤਾ ਤੇ ਕਹਿਣ ਲੱਗਿਆ ਕਿ ਇਹਨਾਂ ਕੱਪੜਿਆਂ ਵਿੱਚੋਂ ਕੱਪੜੇ ਪਾ ਲਓ। ਇਹ ਸੁਣ ਕੇ ਤਾਂ ਮੇਰਾ ਦਿਲ ਡਰ ਗਿਆ ਸੀ। ਮੈਂ ਜਿੱਦਾਂ ਜਦੋਂ ਪੈਕਿੰਗ ਨੂੰ ਖੋਲ੍ਹਿਆ ਤਾਂ ਫੈਂਸੀ ਕੱਪੜੇ ਸੀ, ਜਿਨ੍ਹਾਂ ਦਾ ਕਲਰ ਬਹੁਤ ਸੋਹਣਾ ਸੀ ਤੇ ਨਾਲ ਹੀ ਚੂੜੀਆਂ ਵੀ ਪਈਆਂ ਸੀ ਤੇ ਲਿਪਸਟਿਕ ਤੇ ਕੁਝ ਮੇਕਅਪ ਦਾ ਸਮਾਨ ਸੀ। ਮੈਂ ਉਹਦੇ ਵੱਲ ਦੇਖਿਆ ਤੇ ਖੁਸ਼ ਹੋ ਰਿਹਾ ਸੀ। ਮੈਨੂੰ ਝੰਜੋੜੀ ਜਿਹੀ ਆਉਣ ਲੱਗ ਪਈ।
ਮੈਂ ਕਿਹਾ ਕਿ ਮੈਂ ਤੁਹਾਡੇ ਨਾਲ ਇੱਦਾਂ ਦਾ ਕੋਈ ਵੀ ਸੰਬੰਧ ਨਹੀਂ ਬਣਾਉਣਾ ਚਾਹੁੰਦੀ। ਉਹ ਕਹਿਣ ਲੱਗਿਆ ਕਿ ਹੁਣ ਤਾਂ ਬਹੁਤ ਸਮਾਂ ਹੋ ਗਿਆ। ਮੈਂ ਕਿਹਾ ਕਿ ਦੇਖੋ, ਮੇਰੀ ਗੱਲ ਸੁਣੋ, ਮੈਨੂੰ ਤੁਸੀਂ ਬਿਲਕੁਲ ਵੀ ਪਸੰਦ ਨਹੀਂ, ਮੈਂ ਤੁਹਾਨੂੰ ਪਿਆਰ ਨਹੀਂ ਕਰਦੀ, ਜੋ ਕੁਝ ਹੋਇਆ ਇੱਕ ਹਾਦਸੇ ਦੇ ਤੌਰ 'ਤੇ ਹੋਇਆ। ਉਹ ਕਹਿਣ ਲੱਗਿਆ ਕਿ ਮੈਨੂੰ ਪਤਾ ਸਭ ਕੁਝ ਉੱਦਾਂ ਨਹੀਂ ਹੋਇਆ ਜਿੱਦਾਂ ਦਾ ਹੋਣਾ ਚਾਹੀਦਾ, ਪਰ ਜੋ ਹੋ ਚੁੱਕਿਆ ਤੁਹਾਨੂੰ ਮੇਰੇ ਜਜ਼ਬਾਤਾਂ ਦਾ ਖਿਆਲ ਤਾਂ ਰੱਖਣਾ ਚਾਹੀਦਾ। ਤੇ ਰਹੀ ਗੱਲ ਪਿਆਰ ਦੀ, ਅਸਲੀ ਪਿਆਰ ਹਮੇਸ਼ਾ ਵਿਆਹ ਤੋਂ ਬਾਅਦ ਹੁੰਦਾ। ਤੁਸੀਂ ਇਹਨੂੰ ਪਾ ਲਓ ਤੇ ਮੈਂ ਤੁਹਾਡਾ ਇੰਤਜ਼ਾਰ ਕਰਦਾ। ਮੈਂ ਉਹਦੇ ਨਾਲ ਇੱਦਾਂ ਦਾ ਕੋਈ ਵੀ ਸੰਬੰਧ ਨਹੀਂ ਬਣਾਉਣਾ ਚਾਹੁੰਦੀ ਸੀ। ਇੱਕ ਘੰਟੇ ਬਾਅਦ ਉਹ ਕਮਰੇ ਵਿੱਚ ਆਇਆ ਤੇ ਉਸੇ ਹਾਲ ਵਿੱਚ ਕਹਿਣ ਲੱਗਿਆ ਕਿ ਤੁਸੀਂ ਕੱਪੜੇ ਕਿਉਂ ਬਦਲੇ? ਮੈਂ ਕਿਹਾ ਕਿ ਮੈਂ ਤੁਹਾਨੂੰ ਪਿਆਰ ਨਹੀਂ ਕਰਦੀ, ਤੁਸੀਂ ਚਾਹੇ ਤਾਂ ਮੈਨੂੰ ਛੱਡ ਸਕਦੇ ਹੋ। ਮੇਰਾ ਇਹੀ ਕਹਿਣਾ ਸੀ ਕਿ ਉਹਨੇ ਮੱਥੇ ਤੇ ਤਿਉੜੀਆਂ ਪਾ ਲਈਆਂ ਤੇ ਗੁੱਸੇ ਨਾਲ ਮੈਨੂੰ ਦੇਖਣ ਲੱਗਾ। ਕਹਿਣ ਲੱਗਾ ਕਿ ਮੈਂ ਤੁਹਾਨੂੰ ਆਪਣੀ ਘਰਵਾਲੀ ਇਸ ਲਈ ਬਣਾਇਆ ਕਿ ਤੁਹਾਨੂੰ ਛੱਡ ਦੇਵਾਂ? ਤੁਹਾਡੇ ਸਾਹਮਣੇ ਇਨਸਾਨ ਛੱਡਣ ਲਈ ਨਹੀਂ ਅਪਣਾਉਂਦਾ। ਮੈਂ ਕਿਹਾ ਕਿ ਮੈਂ ਤੁਹਾਨੂੰ ਪਹਿਲਾਂ ਕਹਿ ਚੁੱਕੀ ਹਾਂ ਕਿ ਮੇਰੀ ਇੱਕ ਮਜਬੂਰੀ ਸੀ, ਪਲੀਜ਼ ਇਸ ਰਿਸ਼ਤੇ ਨੂੰ ਆਪਣੇ ਸਿਰ ਤੇ ਸਵਾਰ ਨਾ ਕਰੋ, ਮੇਰੇ ਤੇ ਤੁਹਾਡਾ ਕੋਈ ਮੇਲ ਨਹੀਂ। ਮੈਂ ਵਧੀਆ ਪੜ੍ਹੀ ਲਿਖੀ ਕੁੜੀ ਹਾਂ, ਨੌਕਰੀ ਕਰਕੇ ਆਪਣਾ ਗੁਜ਼ਾਰਾ ਕਰ ਸਕਦੀ ਹਾਂ। ਕਹਿਣ ਲੱਗਾ ਕਿ ਮੈਂ ਤੁਹਾਨੂੰ ਟਾਈਮ ਦਿੰਨਾ, ਕਿੰਨਾ ਟਾਈਮ ਚਾਹੀਦਾ ਤੁਹਾਨੂੰ? ਮੈਂ ਕਿਹਾ ਮੈਨੂੰ ਤਲਾਕ ਚਾਹੀਦਾ, ਦੇ ਸਕਦਾ ਤੇ ਬੜਾ ਅਹਿਸਾਨ ਹੋਵੇਗਾ ਤੁਹਾਡਾ। ਮੇਰੀ ਇਹ ਗੱਲ ਸੁਣ ਕੇ ਵਾਪਸ ਬਾਹਰ ਚਲਾ ਗਿਆ। ਮੈਂ ਅਗਲੇ ਦਿਨ ਬੈਠੀ ਚਾਹ ਪੀ ਰਹੀ ਸੀ, ਜਦੋਂ ਕਿਸੇ ਨੇ ਆਵਾਜ਼ ਮਾਰੀ। ਮੈਂ ਦੇਖਿਆ ਤਾਂ ਇੱਕ ਸੋਹਣਾ ਮੁੰਡਾ ਛੱਤ ਤੇ ਖੜ੍ਹਾ ਮੈਨੂੰ ਇਸ਼ਾਰੇ ਕਰਦਾ ਸੀ, ਆਪਣੀਆਂ ਉਂਗਲੀਆਂ ਦੇ ਨਾਲ ਇਸ਼ਾਰੇ ਨਾਲ ਕੁਝ ਦੱਸਣ ਦੀ ਕੋਸ਼ਿਸ਼ ਕਰਦਾ ਸੀ। ਉਹ ਬਹੁਤ ਹੀ ਸੋਹਣਾ, ਹਾਲਾਂਕਿ ਇਹ ਹਰਕਤ ਬਹੁਤ ਘਟੀਆ ਸੀ, ਪਰ ਉਹ ਮੁੰਡਾ ਤਾਂ ਕਾਫੀ ਸੋਹਣਾ ਸੀ। ਉਹਨੇ ਇਸ਼ਾਰੇ ਨਾਲ ਮੇਰੇ ਤੋਂ ਫੋਨ ਨੰਬਰ ਮੰਗਿਆ। ਮੈਂ ਉਂਗਲੀਆਂ ਦੇ ਇਸ਼ਾਰੇ ਨਾਲ ਉਹਨੂੰ ਨੰਬਰ ਦੱਸ ਦਿੱਤਾ ਸੀ। ਉਸੇ ਵੇਲੇ ਘਰ ਦਾ ਦਰਵਾਜ਼ਾ ਖੁੱਲ੍ਹਿਆ ਤੇ ਆਕਾਸ਼ ਅੰਦਰ ਆਇਆ ਤੇ ਮੁੰਡਾ ਆਪਣੀ ਛੱਤ ਤੋਂ ਹੇਠਾਂ ਚਲਾ ਗਿਆ ਸੀ। ਦੂਸਰੀ ਨਜ਼ਰ ਆਕਾਸ਼ ਨੇ ਉਸ ਛੱਤ ਵੱਲ ਮਾਰੀ ਤੇ ਮੈਨੂੰ ਕਹਿਣ ਲੱਗਾ ਕਿ ਇੱਥੇ ਨਾ ਬੈਠਿਆ, ਸਾਹਮਣੇ ਬੜੇ ਘਟੀਆ ਕਿਸਮ ਦੇ ਮੁੰਡੇ ਰਹਿੰਦੇ ਆ, ਕੰਮ ਧੰਦਾ ਕੋਈ ਨਹੀਂ ਆ ਤੇ ਮੁਹੱਲੇ ਦੀਆਂ ਕੁੜੀਆਂ ਨੂੰ ਪਰੇਸ਼ਾਨ ਕਰਦੇ ਆ। ਮੈਂ ਦਿਲ ਵਿੱਚ ਸੋਚਿਆ ਕਿ ਜੋ ਵੀ ਕਰਦੇ ਆ ਮੇਰਾ ਤਾਂ ਟਾਈਮ ਲੰਘ ਜਾਇਆ ਕਰੂਗਾ, ਘੱਟੋ ਘੱਟ ਸ਼ਕਲ ਸੂਰਤ ਵਿੱਚ ਆਕਾਸ਼ ਤੋਂ ਤਾਂ ਕਿਤੇ ਸੋਹਣੇ ਸੀ। ਮੈਂ ਹਰ ਰੋਜ਼ ਰੂਟੀਨ ਬਣਾ ਲਈ ਸੀ ਕਿ ਜਿੱਦਾਂ ਹੀ ਆਕਾਸ਼ ਘਰੋਂ ਬਾਹਰ ਜਾਂਦਾ, ਮੈਂ ਉਸ ਮੁੰਡੇ ਨਾਲ ਇਸ਼ਾਰਿਆਂ ਵਿੱਚ ਗੱਲਾਂ ਕਰਦੀ ਸੀ। ਇੱਕ ਰਾਤ ਦੇ ਟਾਈਮ ਉਹਦਾ ਮੈਨੂੰ ਫੋਨ ਆ ਗਿਆ। ਕਹਿਣ ਲੱਗਿਆ ਕਿ ਜਦੋਂ ਤੈਨੂੰ ਦੇਖਿਆ ਮੈਂ ਤੇਰੇ ਹੁਸਨ ਦਾ ਦੀਵਾਨਾ ਹੋ ਗਿਆ। ਮੈਂ ਕਿਹਾ ਅੱਛਾ, ਤੈਨੂੰ ਪਤਾ ਕਿ ਮੈਂ ਕੌਣ ਆ? ਕਹਿਣ ਲੱਗਾ ਮੈਨੂੰ ਪਤਾ ਤੂੰ ਇਸ ਕਾਲੇ ਜਿਹੇ ਡਰਾਈਵਰ ਦੀ ਘਰ ਵਾਲੀ ਆ, ਪਤਾ ਨਹੀਂ ਇੰਨੀ ਸੋਹਣੀ ਘਰ ਵਾਲੀ ਉਹਨੂੰ ਕਿੱਦਾਂ ਮਿਲ ਗਈ, ਪਰ ਤੇਰੇ ਨਾਲ ਬਹੁਤ ਹੀ ਜ਼ਿਆਦਾ ਮਾੜਾ ਹੋਇਆ। ਮੈਂ ਕਿਹਾ ਕਿ ਇਹ ਗੱਲ ਤਾਂ ਹੈ, ਮਾੜਾ ਤਾਂ ਹੋਇਆ, ਪਰ ਹੁਣ ਕੀ ਕਰ ਸਕਦੇ ਹੋ?
ਕਹਿਣ ਲੱਗਾ ਕਿ ਤੇਰੇ ਨਾਲ ਬਹੁਤ ਮਾੜਾ ਹੋਇਆ, ਪਰ ਕੋਈ ਗੱਲ ਨਹੀਂ, ਮੈਂ ਹੈਗਾ, ਤੇਰੀ ਇੱਛਾ ਪੂਰੀ ਕਰ ਸਕਦਾ। ਮੈਂ ਕਿਹਾ ਕਿ ਦੇਖ, ਮੈਂ ਤੇਰੇ ਨਾਲ ਫੋਨ ਦੀ ਹੱਦ ਤੱਕ ਰਿਸ਼ਤਾ ਰੱਖ ਸਕਦੀ ਹਾਂ, ਇਸ ਤੋਂ ਜ਼ਿਆਦਾ ਕੁਝ ਨਹੀਂ, ਮੈਂ ਸ਼ਰੀਫ ਕੁੜੀ ਹਾਂ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਪਿਆ ਤੇ ਕਹਿਣ ਲੱਗਾ, ਆਪਾਂ ਸਿਰਫ ਗੱਲਬਾਤ ਤੱਕ ਆਪਣਾ ਸੰਬੰਧ ਰੱਖਾਂਗੇ। ਮੈਂ ਉਹਦੀ ਗੱਲ ਮੰਨ ਲਈ ਸੀ, ਕਿਉਂਕਿ ਮੈਂ ਆਪਣਾ ਦਿਲ ਲਾਉਣਾ ਸੀ ਤੇ ਡਰਾਈਵਰ ਨਾਲ ਮੇਰਾ ਦਿਲ ਨਹੀਂ ਲੱਗਦਾ ਸੀ। ਮੈਂ ਉਸ ਮੁੰਡੇ ਨਾਲ ਫੋਨ ਤੇ ਗੱਲਾਂ ਕਰਦੀ ਹੁੰਦੀ ਸੀ। ਉਹ ਮੇਰੀਆਂ ਬੜੀਆਂ ਤਾਰੀਫਾਂ ਕਰਦਾ ਸੀ, ਕਹਿੰਦਾ ਸੀ ਕਿ ਮੈਂ ਅੱਜ ਤੇਰੇ ਜਿੰਨੀ ਸੋਹਣੀ ਕੁੜੀ ਕਿਤੇ ਨਹੀਂ ਦੇਖੀ। ਮੈਂ ਉਹਦੀਆਂ ਤਾਰੀਫਾਂ ਸੁਣ ਕੇ ਬੜੀ ਖੁਸ਼ ਹੁੰਦੀ ਸੀ। ਮੇਰਾ ਘਰ ਵਾਲਾ ਵੈਸੇ ਵੀ ਮੇਰੇ ਕਮਰੇ ਵਿੱਚ ਨਹੀਂ ਸੌਂਦਾ ਸੀ ਤੇ ਬਾਹਰ ਜਾ ਕੇ ਲੰਮੇ ਪੈ ਜਾਂਦਾ ਸੀ। ਮੈਨੂੰ ਬਸ ਇਹ ਕਰਨਾ ਹੁੰਦਾ ਸੀ ਕਿ ਉਹਦੇ ਕੱਪੜੇ ਪ੍ਰੈਸ ਕਰਨੇ ਹੁੰਦੇ ਸੀ, ਉਹਨੂੰ ਟਾਈਮ 'ਤੇ ਰੋਟੀ ਬਣਾ ਕੇ ਦੇਣੀ ਹੁੰਦੀ ਸੀ। ਨਾ ਉਹਦੇ ਨਾਲ ਕੋਈ ਗੱਲ ਕਰਦੀ ਸੀ ਤੇ ਨਾ ਹੀ ਉਹਦੇ ਕੋਲ ਹੁੰਦੀ ਸੀ। ਜ਼ਿਆਦਾਤਰ ਉਹ ਮੁੰਡਾ ਮੇਰੇ ਨਾਲ ਰਾਤ ਨੂੰ ਫੋਨ 'ਤੇ ਗੱਲਾਂ ਕਰਦਾ ਸੀ। ਉਹਦਾ ਨਾਮ ਅਮਨ ਸੀ, ਨਾਮ ਵੀ ਸੋਹਣਾ ਸੀ। ਇੱਕ ਵਾਰ ਕਹਿਣ ਲੱਗਾ ਕਿ ਮੈਂ ਤੈਨੂੰ ਦੇਖਣਾ ਚਾਹੁੰਦਾ। ਮੈਂ ਕਿਹਾ, ਰੋਜ਼ ਤਾਂ ਦੇਖਦਾ। ਕਹਿਣ ਲੱਗਾ ਕਿ ਉਹ ਤਾਂ ਨਹੀਂ, ਕੋਲੋਂ ਦੇਖਣਾ ਚਾਹੁੰਦਾ, ਇੱਦਾਂ ਕਰ, ਕਿਸੇ ਹੋਟਲ ਜਾਂ ਰੈਸਟੋਰੈਂਟ ਵਿੱਚ ਮਿਲਦੇ ਹਾਂ। ਮੈਂ ਕਿਹਾ, ਨਾ ਬਾਬਾ, ਮੈਨੂੰ ਡਰ ਲੱਗਦਾ। ਉਹ ਕਹਿਣ ਲੱਗਾ ਕਿ ਪਿਆਰ ਕੀਤਾ ਤਾਂ ਡਰਨਾ ਕੀ ਆ। ਮੈਂ ਕਿਹਾ ਕਿ ਮੈਂ ਤੈਨੂੰ ਪਿਆਰ ਨਹੀਂ ਕਰਦੀ, ਬਸ ਗੱਲਾਂ ਕਰਦੀ ਹਾਂ। ਉਹ ਕਹਿਣ ਲੱਗਾ ਕਿ ਪਿਆਰ ਵੀ ਕਰਨ ਲੱਗ ਜਾਓਗੇ। ਕਹਿਣ ਲੱਗਾ, ਵੈਸੇ ਵੀ ਮੇਰੇ ਵਿੱਚ ਕੋਈ ਕਮੀ ਨਹੀਂ, ਸੋਹਣਾ ਮੈਂ। ਮੈਂ ਕਿਹਾ, ਤੂੰ ਸੋਹਣਾ ਪਰ ਕਮਾਉਂਦਾ ਤਾਂ ਕੁਝ ਨਹੀਂ। ਮੇਰੀ ਗੱਲ ਸੁਣ ਕੇ ਹੱਸਣ ਲੱਗ ਪਿਆ। ਕਹਿਣ ਲੱਗਾ ਕਿ ਕੀ ਫਰਕ ਪੈਂਦਾ, ਤੈਨੂੰ ਤਾਂ ਸਿਰਫ ਸੋਹਣੇਪਣ ਨਾਲ ਮਤਲਬ ਹੋਣਾ ਚਾਹੀਦਾ, ਉਹ ਮੇਰੇ ਕੋਲ ਹੈਗਾ। ਮੈਂ ਕਿਹਾ ਕਿ ਖਾਲੀ ਢਿੱਡ ਇਸ਼ਕ ਚੰਗਾ ਵੀ ਨਹੀਂ ਲੱਗਦਾ, ਜੇ ਤੂੰ ਕੁਝ ਕਰਨ ਲੱਗ ਜਾਵੇਂ ਤਾਂ ਮੈਂ ਤੇਰੇ ਬਾਰੇ ਸੋਚ ਸਕਦੀ ਹਾਂ। ਕਹਿਣ ਲੱਗਾ ਕਿ ਇੱਕ ਡਰਾਈਵਰ ਦੀ ਘਰਵਾਲੀ ਹੋ ਕੇ ਤੇਰੇ ਇੰਨੇ ਨਖਰੇ ਆ। ਮੈਂ ਕਿਹਾ ਕਿ ਅੱਜ ਤੱਕ ਮੈਂ ਉਹਨੂੰ ਆਪਣੇ ਕੋਲ ਨਹੀਂ ਆਉਣ ਦਿੱਤਾ। ਮੇਰੀ ਗੱਲ ਸੁਣ ਕਹਿਣ ਲੱਗਾ ਕਿ ਮੈਂ ਕਿੱਦਾਂ ਵਿਸ਼ਵਾਸ ਕਰ ਲਵਾਂ? ਮੈਂ ਕਿਹਾ ਕਿ ਮੈਂ ਕਹਿ ਰਹੀ ਹਾਂ। ਫਿਰ ਉਹ ਕਹਿਣ ਲੱਗਾ ਕਿ ਸਬੂਤ ਦੇ ਮੈਨੂੰ ਇਸ ਗੱਲ ਦਾ। ਮੈਂ ਕਿਹਾ ਕਿ ਮੈਂ ਇਹਦਾ ਸਬੂਤ ਤੈਨੂੰ ਕਿੱਦਾਂ ਦੇਵਾਂ? ਉਹ ਹੱਸਣ ਲੱਗਾ, ਕਹਿਣ ਲੱਗਾ ਕਿ ਇੱਕ ਦਿਨ ਵਿੱਚ ਹੀ ਮੈਂ ਤੇਰੇ ਤੋਂ ਸਬੂਤ ਲੈ ਲਵਾਂਗਾ। ਮੈਂ ਕਿਹਾ ਕਿ ਦੇਖ, ਮੈਂ ਤੈਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਕਿ ਮੇਰੇ ਨਾਲ ਹੱਦ ਵਿੱਚ ਰਹਿ ਕੇ ਗੱਲ ਕਰਿਆ ਕਰੋ। ਕਹਿਣ ਲੱਗਾ ਕਿ ਪਿਆਰ ਵਿੱਚ ਸਭ ਕੁਝ ਜਾਇਜ਼ ਹੁੰਦਾ, ਪਰ ਮੈਂ ਵਾਅਦਾ ਕਰਦਾ ਕਿ ਤੂੰ ਮੇਰੇ ਕੋਲ ਆਵੇਂਗੀ। ਮੈਂ ਕਿਹਾ ਕਿ ਇਹ ਤੇਰੀ ਸੋਚ ਆ, ਮੈਂ ਤੇਰੇ ਕੋਲ ਆਉਂਗੀ। ਉਹ ਕਹਿਣ ਲੱਗਾ, ਦੇਖ, ਬੰਦਿਆਂ ਦੀ ਗੱਲ ਵਿੱਚ ਬੜੀ ਕੋਸ਼ਿਸ਼ ਹੁੰਦੀ ਆ, ਔਰਤ ਕਿਸੇ ਮੋਮਬੱਤੀ ਦੀ ਤਰ੍ਹਾਂ ਪਿਘਲਣ ਲੱਗ ਜਾਂਦੀ ਆ, ਫਿਰ ਨਹੀਂ ਦੇਖਦੀ ਕਿ ਪਾਪ ਕੀ ਆ ਤੇ ਪੁੰਨ ਕੀ ਆ। ਮੈਂ ਕਿਹਾ ਕਿ ਪਰ ਮੈਂ ਇੱਦਾਂ ਬਿਲਕੁਲ ਨਹੀਂ ਆ। ਮੇਰੀ ਗੱਲ ਸੁਣ ਕੇ ਉਹ ਹੱਸਣ ਲੱਗ ਪਿਆ। ਕਹਿਣ ਲੱਗਾ, ਜੇ ਇੱਦਾਂ ਦੀ ਗੱਲ ਨਾ ਹੁੰਦੀ ਤਾਂ ਤੂੰ ਆਪਣੇ ਘਰ ਵਾਲੇ ਨੂੰ ਕਦੇ ਵੀ ਮਨ੍ਹਾ ਨਾ ਕਰਦੀ, ਉਹਨੂੰ ਸਵੀਕਾਰ ਕਰ ਲੈਂਦੀ, ਆਪਣੀ ਕਿਸਮਤ ਸਮਝ ਕੇ ਉਹਨੂੰ ਅਪਣਾ ਲੈਂਦੀ, ਇਹ ਸਮਝ ਕੇ ਕਿ ਰੱਬ ਨੇ ਤੇਰੇ ਲਈ ਉਹਨੂੰ ਬਣਾਇਆ ਵਾ, ਪਰ ਤੂੰ ਇੱਦਾਂ ਨਹੀਂ ਕੀਤਾ। ਕਦੋਂ ਤੱਕ ਆਪਣੇ ਆਪ ਨੂੰ ਆਪਣੀਆਂ ਇੱਛਾ ਤੋਂ ਦੂਰ ਕਰ ਸਕਦੀ ਐ? ਮੈਂ ਤੇਰੇ ਅੰਦਰ ਅੱਗ ਲਾ ਦੇਵਾਂਗਾ ਕਿ ਤੂੰ ਕਿਸੇ ਪੱਕੇ ਹੋਏ ਫਲ ਦੀ ਤਰ੍ਹਾਂ ਮੇਰੇ ਕੋਲ ਆ ਕੇ ਡਿੱਗੇਂਗੀ।
ਮੈਨੂੰ ਕਹੇਂਗੀ ਕਿ ਅਮਨ, ਮੈਨੂੰ ਆਪਣੀ ਬਣਾ ਲੈ, ਪਰ ਮੈਨੂੰ ਉਹਦੀਆਂ ਗੱਲਾਂ ਬਹੁਤ ਬੁਰੀਆਂ ਲੱਗੀਆਂ ਸੀ। ਮੈਂ ਫੋਨ ਕੱਟ ਦਿੱਤਾ ਸੀ। ਅਗਲੇ ਦਿਨ ਆਕਾਸ਼ ਮੈਨੂੰ ਕਹਿਣ ਲੱਗਾ ਕਿ ਤੂੰ ਤਿਆਰ ਹੋ ਜਾ, ਕੁਝ ਖਾਣ ਲਈ ਆਪਾਂ ਅੱਜ ਰੈਸਟੋਰੈਂਟ ਜਾਵਾਂਗੇ। ਮੈਂ ਤਿਆਰ ਹੋ ਗਈ ਸੀ। ਕਾਫੀ ਦਿਨਾਂ ਤੋਂ ਮੈਂ ਬਾਹਰ ਨਹੀਂ ਗਈ ਸੀ, ਇਸ ਲਈ ਸੋਚਿਆ ਕਿ ਖਾਣ ਵਾਲੀ ਗੱਲ ਵਿੱਚ ਕੋਈ ਹਰਜ ਨਹੀਂ ਹੁੰਦਾ। ਜਿਸ ਰੈਸਟੋਰੈਂਟ ਵਿੱਚ ਅਸੀਂ ਖਾਣ ਗਏ ਸੀ, ਉੱਥੇ ਕਾਫੀ ਲੋਕ ਮੈਨੂੰ ਦੇਖਦੇ ਸੀ। ਹਾਲਾਂਕਿ ਉਹ ਟੈਕਸੀ ਡਰਾਈਵਰ ਸੀ, ਪਰ ਮੈਨੂੰ ਚੰਗੇ ਰੈਸਟੋਰੈਂਟ ਵਿੱਚ ਲੈ ਕੇ ਆਇਆ ਸੀ। ਇੱਕ ਸਾਈਡ ਤੇ ਟੇਬਲ ਬੁੱਕ ਕਰਾਇਆ ਸੀ ਤਾਂ ਕਿ ਮੈਂ ਆਰਾਮ ਨਾਲ ਕੁਝ ਖਾ ਸਕਾਂ। ਉੱਥੇ ਉਹਨੇ ਮੈਨੂੰ ਇੱਕ ਪਤਲਾ ਜਿਹਾ ਸੋਨੇ ਦਾ ਛੱਲਾ ਦਿੱਤਾ ਸੀ। ਕਹਿਣ ਲੱਗਾ ਕਿ ਪਿਆਰ ਦਾ ਤੋਹਫ਼ਾ ਸਮਝ ਕੇ ਰੱਖ ਲੈ, ਬੇਸ਼ੱਕ ਇਹ ਜ਼ਿਆਦਾ ਕੀਮਤੀ ਨਹੀਂ, ਪਰ ਮੈਂ ਉਹਦਾ ਦਿਲ ਰੱਖਣ ਦੇ ਲਈ ਪਾ ਲਿਆ। ਆਕਾਸ਼ ਕਹਿਣ ਲੱਗਾ ਕਿ ਤੂੰ ਬਹੁਤ ਚੰਗੀ ਲੱਗ ਰਹੀ। ਮੈਂ ਉਸ ਨੂੰ ਸਿਰਫ ਕਿਹਾ ਕਿ ਧੰਨਵਾਦ, ਤੂੰ ਆਪਣੀ ਹੈਸੀਅਤ ਦੇ ਨਾਲ ਕੁਝ ਵੀ ਮੰਗਵਾ ਲੈ। ਤਾਂ ਉਹ ਕਹਿਣ ਲੱਗਾ ਕਿ ਮੈਂ ਤੇਰੇ ਲਈ ਜੋ ਚਾਹੇ ਮੰਗਵਾ ਲਵਾਂ। ਉਹਦੀ ਗੱਲ ਸੁਣ ਕੇ ਤਾਂ ਮੈਂ ਹੱਸ ਕੇ ਉਹਨੂੰ ਦੇਖਿਆ। ਮੈਂ ਕਿਹਾ ਕਿ ਤੁਸੀਂ ਮੇਰੇ ਮੰਗਵਾਏ ਹੋਏ ਖਾਣੇ ਨੂੰ ਅਫੋਰਡ ਨਹੀਂ ਕਰ ਸਕਦੇ। ਉਹ ਕਹਿਣ ਲੱਗਾ ਕਿ ਤੂੰ ਜੋ ਮੰਗਵਾਉਣਾ ਮੰਗਵਾ ਲੈ, ਮੇਰੀ ਜੇਬ ਵਿੱਚ ਇਸ ਵੇਲੇ ਕਾਫੀ ਪੈਸੇ ਆ, ਮੈਂ ਇਸੇ ਲਈ ਤਾਂ ਤੈਨੂੰ ਰੈਸਟੋਰੈਂਟ ਵਿੱਚ ਲੈ ਕੇ ਆਇਆ। ਸ਼ਾਇਦ ਉਹ ਪਿਛਲੇ 2-4 ਦਿਨਾਂ ਤੋਂ ਆਪਣੇ ਸਾਰੇ ਪੈਸੇ ਜਮ੍ਹਾਂ ਕਰਕੇ ਰੱਖੀ ਜਾਂਦਾ ਸੀ ਤੇ ਅੱਜ ਹੀ ਉਸਨੇ ਉਡਾਉਣੇ ਸੀ। ਮੈਂ ਆਰਡਰ ਕੀਤਾ ਤੇ ਕਾਫੀ ਕੁਝ ਖਾਧਾ ਸੀ, ਕਿਉਂਕਿ ਮੈਂ ਸਾਰੀਆਂ ਚੀਜ਼ਾਂ ਮੇਰੀ ਪਸੰਦ ਦੀਆਂ ਹੀ ਸੀ। ਆਈਸਕ੍ਰੀਮ ਖਾਂਦੇ ਹੋਏ ਥੋੜ੍ਹੀ ਜਿਹੀ ਆਈਸਕ੍ਰੀਮ ਮੇਰੇ ਕੱਪੜਿਆਂ ਤੇ ਡਿੱਗ ਗਈ। ਮੈਂ ਬਾਥਰੂਮ ਵਿੱਚ ਆਪਣਾ ਕੱਪੜੇ ਸਾਫ਼ ਕਰਨ ਲਈ ਚਲੀ, ਪਰ ਜਿੱਦਾਂ ਹੀ ਮੈਂ ਬਾਥਰੂਮ ਤੋਂ ਬਾਹਰ ਆਈ ਤਾਂ ਉੱਥੇ ਇੱਕ ਮੁੰਡਾ ਖੜ੍ਹਾ ਸੀ ਤੇ ਮੇਰੇ ਤੇ ਕਮੈਂਟ ਕਰਨ ਲੱਗਾ। ਮੈਂ ਉਹਨੂੰ ਕਾਫੀ ਗੱਲਾਂ ਸੁਣਾਈਆਂ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹ ਮੇਰਾ ਹੱਥ ਫੜ ਕੇ ਮੈਨੂੰ ਬਾਥਰੂਮ ਦੇ ਅੰਦਰ ਹੀ ਲੈ ਜਾਊਗਾ। ਮੈਂ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਉਹਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਬਾਥਰੂਮ ਵਿੱਚ ਮੇਰੇ ਨਾਲ ਗਲਤ ਹਰਕਤਾਂ ਕਰਨ ਲੱਗਾ। ਅਚਾਨਕ ਬਾਥਰੂਮ ਦਾ ਦਰਵਾਜ਼ਾ ਖੁੱਲ੍ਹਿਆ ਤੇ ਸਾਹਮਣੇ ਆਕਾਸ਼ ਖੜ੍ਹਾ ਸੀ। ਇਹ ਸਭ ਦੇਖ ਕੇ ਉਹਨੂੰ ਬਹੁਤ ਗੁੱਸਾ ਆਇਆ। ਫਟਾਫਟ ਮੇਰੇ ਕੋਲ ਆਇਆ ਤੇ ਉਸ ਮੁੰਡੇ ਨੂੰ ਇੰਨਾ ਕੁੱਟਿਆ ਕਿ ਲਹੂ ਲੁਹਾਨ ਕਰ ਦਿੱਤਾ। ਕਾਫੀ ਲੋਕ ਉੱਥੇ ਇਕੱਠੇ ਹੋ ਗਏ ਸੀ। ਰੈਸਟੋਰੈਂਟ ਦਾ ਮੈਨੇਜਰ ਵੀ ਆ ਗਿਆ ਸੀ। ਪਹਿਲੀ ਵਾਰ ਮੈਂ ਆਕਾਸ਼ ਨੂੰ ਇੰਨੇ ਗੁੱਸੇ ਵਿੱਚ ਦੇਖਿਆ ਸੀ। ਘਰ ਆਉਂਦੇ ਹੀ ਉਹਨੇ ਮੈਨੂੰ ਦੇਖਿਆ ਤੇ ਉਹਦੇ ਹੱਥ ਤੇ ਸੱਟ ਲੱਗੀ ਹੋਈ ਸੀ ਤੇ ਉਸ ਮੁੰਡੇ ਨੇ ਆਕਾਸ਼ ਨੂੰ ਵੀ ਮਾਰਿਆ ਸੀ। ਉਹਦੇ ਬੁੱਲ੍ਹਾਂ ਦੇ ਕੋਲ ਵੀ ਸੱਟ ਲੱਗੀ ਸੀ। ਪਹਿਲੀ ਵਾਰ ਮੈਨੂੰ ਉਹਦਾ ਅਹਿਸਾਸ ਹੋਇਆ ਸੀ। ਮੈਂ ਕਿਹਾ ਕਿ ਤੈਨੂੰ ਕੀ ਲੋੜ ਸੀ ਲੜਨ ਦੀ? ਉਹ ਕਹਿਣ ਲੱਗਾ ਕਿ ਸ਼ੁਕਰ ਕਰ ਮੈਂ ਉਹਨੂੰ ਜਾਨੋਂ ਨਹੀਂ ਮਾਰ ਦਿੱਤਾ। ਜੇ ਉੱਥੇ ਸਟਾਫ ਜਾਂ ਕੋਈ ਮੈਨੇਜਰ ਨਾ ਹੁੰਦਾ ਤਾਂ ਉਹ ਮੁੰਡਾ ਮੇਰੇ ਹੱਥੋਂ ਮਰ ਜਾਣਾ ਸੀ। ਮੈਂ ਕਿਹਾ ਕਿ ਇੰਨਾ ਪਿਆਰ ਕਰਦਾ ਮੈਨੂੰ। ਪਤਾ ਨਹੀਂ ਮੈਂ ਉਹਨੂੰ ਕੀ ਸੁਣਾਉਣਾ ਚਾਹੁੰਦੀ ਸੀ ਕਿ ਕਿਉਂ ਸੁਣਾਉਣਾ ਚਾਹੁੰਦੀ ਸੀ। ਉਹ ਕਹਿਣ ਲੱਗਿਆ ਕਿ ਤੂੰ ਮੇਰੀ ਇੱਜ਼ਤ ਆ, ਬੰਦਾ ਜੇ ਆਪਣੀ ਇੱਜ਼ਤ ਦੀ ਰੱਖਿਆ ਨਾ ਕਰੇ ਤਾਂ ਫਿਰ ਇੱਦਾਂ ਹੀ ਔਰਤਾਂ ਜੋ ਆਪਣੇ ਘਰ ਵਾਲੇ ਦੇ ਹੁੰਦੇ ਹੋਏ ਵੀ ਗੈਰ ਮਰਦਾਂ ਦੇ ਸਾਹਮਣੇ ਆਪ ਨੂੰ ਪੇਸ਼ ਕਰਦੀ ਆ, ਅੱਜ ਉਹ ਹੁਸਨ ਉਹਨਾਂ ਦੇ ਘਰ ਵਾਲੇ ਦੇ ਇਲਾਵਾ ਗੈਰ ਮਰਦਾਂ ਦੇ ਲਈ ਹੋ ਜਾਂਦਾ। ਉਹ ਇੱਦਾਂ ਦੀ ਸਮੈਲ ਦੀ ਤਰ੍ਹਾਂ ਹੁੰਦਾ ਜਿਹਦੇ ਤੇ ਹਰ ਮੱਖੀ ਮੂੰਹ ਮਾਰਦੀ ਆ, ਤੇ ਤੂੰ ਦੇਖ ਸਕਦੀ ਆ ਕਿ ਹਮੇਸ਼ਾ ਗਲੇ ਸੜੇ ਫਲਾਂ ਤੇ ਮੱਖੀਆਂ ਕਿੰਨੀਆਂ ਬਹਿੰਦੀਆਂ।
ਔਰਤਾਂ ਦੀ ਸੁੰਦਰਤਾ ਵੀ ਇੱਦਾਂ ਦੀ ਹੀ ਮਿਸਾਲ ਹੈ, ਜੇ ਉਹਦਾ ਘਰ ਵਾਲਾ ਉਹਦੇ ਲਈ ਸੁਰੱਖਿਅਤ ਨਹੀਂ ਤਾਂ ਕਿਸੇ ਕੀਮਤੀ ਹੀਰੇ ਦੀ ਤਰ੍ਹਾਂ, ਨਹੀਂ ਤਾਂ ਗਲੇ ਸੜੇ ਹੋਏ ਫਲਾਂ ਦੀ ਤਰ੍ਹਾਂ। ਫਿਰ ਕਹਿਣ ਲੱਗਿਆ ਕਿ ਤੂੰ ਮੇਰੇ ਲਈ ਬਹੁਤ ਕੀਮਤੀ ਆ, ਇਸ ਲਈ ਮੈਂ ਬਰਦਾਸ਼ਤ ਨਹੀਂ ਕਰ ਸਕਦਾ ਕਿ ਕੋਈ ਤੇਰੇ 'ਤੇ ਮਾੜੀ ਨਜ਼ਰ ਰੱਖੇ। ਇਸ ਲਈ ਤੈਨੂੰ ਕਹਿਣਾ ਕਿ ਤੂੰ ਘੁੰਡ ਕੱਢ ਲਿਆ ਕਰ। ਤੂੰ ਘੁੰਡ ਕੱਢੇਂਗੀ ਤਾਂ ਮੈਨੂੰ ਚੰਗਾ ਲੱਗੂਗਾ, ਤੂੰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇਂਗੀ। ਇਹ ਕਹਿ ਕੇ ਉਹ ਕਮਰੇ 'ਚੋਂ ਬਾਹਰ ਚਲਾ ਗਿਆ ਸੀ। ਅੱਜ ਫਿਰ ਮੈਨੂੰ ਅਮਨ ਦਾ ਫੋਨ ਆਇਆ ਸੀ, ਪਰ ਮੈਂ ਉਹਦੇ ਨਾਲ ਗੱਲ ਹੀ ਨਹੀਂ ਕਰ ਰਹੀ ਸੀ, ਕਿਉਂਕਿ ਆਕਾਸ਼ ਦੀਆਂ ਗੱਲਾਂ ਮੇਰੇ ਕੰਨਾਂ ਵਿੱਚ ਗੂੰਜਦੀਆਂ ਸੀ। ਮੈਨੂੰ ਆਪਣਾ ਆਪ ਬਹੁਤ ਘਟੀਆ ਤੇ ਛੋਟਾ ਮਹਿਸੂਸ ਹੋਣ ਲੱਗ ਪਿਆ ਸੀ। ਮੈਂ ਅਮਨ ਨਾਲ ਲੜਾਈ ਕਰ ਲਈ, ਉਹਨੂੰ ਚੰਗੀਆਂ ਗੱਲਾਂ ਸੁਣਾਈਆਂ ਤੇ ਫੋਨ ਕੱਟ ਦਿੱਤਾ ਸੀ। ਮੈਂ ਕਿਹਾ ਕਿ ਦੁਬਾਰਾ ਮੈਨੂੰ ਫੋਨ ਕੀਤਾ ਤਾਂ ਮੈਂ ਆਪਣੇ ਘਰ ਵਾਲੇ ਨੂੰ ਦੱਸ ਦੇਵਾਂਗੀ, ਉਹ ਤੇਰੀਆਂ ਲੱਤਾਂ ਤੋੜ ਦੇਊਗਾ। ਇਸ ਤੋਂ ਬਾਅਦ ਮੈਨੂੰ ਅਮਨ ਦਾ ਫੋਨ ਨਹੀਂ ਆਇਆ ਸੀ। ਅੱਜ ਮੈਂ ਬਹੁਤ ਸੋਹਣੀ ਤਿਆਰ ਹੋਈ ਸੀ। ਆਕਾਸ਼ ਦੀ ਪਸੰਦ ਦਾ ਹੀ ਰੋਟੀ ਪਾਣੀ ਬਣਾਇਆ ਸੀ,
ਕਿਉਂਕਿ ਮੈਂ ਇੰਨੀ ਵੀ ਮਾੜੀ ਨਹੀਂ ਸੀ ਕਿ ਆਪਣੇ ਆਪ ਨੂੰ ਦੋ ਟਕੇ ਦੀ ਕਰ ਲੈਂਦੀ। ਇਸ ਲਈ ਸੋਚਿਆ ਕਿ ਅੱਜ ਮੈਂ ਇਹਦੀ ਹੋ ਜਾਊਂਗੀ ਜਿਹਨੇ ਮੈਨੂੰ ਇੱਜ਼ਤ ਦਿੱਤੀ ਤੇ ਮੇਰੀ ਇੱਜ਼ਤ ਦਾ ਮਾਣ ਕਰਨ ਲੱਗ ਪਿਆ ਸੀ। ਆਕਾਸ਼ ਮੇਰੇ ਲਈ ਹਰ ਵੇਲੇ ਸੋਹਣਾ ਤੇ ਜ਼ਿਆਦਾ ਹੈਂਡਸਮ ਹੋਣ ਲੱਗ ਪਿਆ ਸੀ। ਸ਼ਾਇਦ ਇਨਸਾਨ ਦੀ ਨਜ਼ਰ ਸਾਹਮਣੇ ਵਾਲੇ ਨੂੰ ਸੋਹਣਾ ਤੇ ਬਦਸੂਰਤ ਬਣਾ ਦਿੰਦੀ ਆ, ਨਹੀਂ ਤਾਂ ਰੱਬ ਦਾ ਬਣਾਇਆ ਹੋਇਆ ਹਰ ਇੱਕ ਇਨਸਾਨ ਸੋਹਣਾ ਹੀ ਹੁੰਦਾ। ਅੱਜ ਜਿਸ ਨਜ਼ਰਾਂ ਨਾਲ ਮੈਂ ਉਹਨੂੰ ਦੇਖ ਰਹੀ ਸੀ, ਮੈਨੂੰ ਉਹਦੇ ਵਿੱਚ ਕੁਝ ਵੀ ਮਾੜਾ ਨਹੀਂ ਲੱਗਦਾ ਸੀ। ਉਹਦਾ ਕਾਲਾ ਰੰਗ ਵੀ ਮੈਨੂੰ ਜੱਚਦਾ ਹੋਇਆ ਦਿਸਦਾ ਸੀ। ਮੇਰੇ ਦਿਲ ਵਿੱਚ ਆਕਾਸ਼ ਦੇ ਲਈ ਪਿਆਰ ਆਉਣ ਲੱਗ ਪਿਆ ਸੀ। ਉਹ ਮੇਰੇ ਲਈ ਫੁੱਲਾਂ ਵਾਲੇ ਗਜਰੇ ਲੈ ਕੇ ਆਇਆ ਸੀ। ਮੈਂ ਮੁਸਕਰਾ ਕੇ ਆਪਣੀਆਂ ਬਾਹਾਂ ਵਿੱਚ ਪਾਏ ਸੀ। ਮੈਨੂੰ ਹੈਰਾਨੀ ਨਾਲ ਦੇਖਦਾ ਸੀ। ਮੈਂ ਕਿਹਾ ਕਿ ਮੈਂ ਬਹੁਤ ਕੀਮਤੀ ਹਾਂ, ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਅਨਮੋਲ ਕਰ ਦਿਓ। ਮੇਰੇ ਸਵਾਲ 'ਤੇ ਉਹਨੇ ਮੇਰਾ ਹੱਥ ਫੜ ਲਿਆ ਸੀ। ਮੈਂ ਆਕਾਸ਼ ਦੇ ਪਿਆਰ ਵਿੱਚ ਆਪਣੇ ਆਪ ਨੂੰ ਇੱਕਦਮ ਬਦਲ ਦਿੱਤਾ ਸੀ ਤੇ ਮੇਰੀ ਸੋਚ ਵਿੱਚ ਬਿਲਕੁਲ ਬਦਲ ਗਈ ਸੀ। ਮੈਂ ਖੂਬਸੂਰਤੀ ਦੇ ਪਿੱਛੇ ਭੱਜਦੀ ਸੀ, ਉਹ ਤਾਂ ਸਿਰਫ ਦਿਲ ਨੂੰ ਥੋੜ੍ਹੀ ਦੇਰ ਹੀ ਟਿਕਾ ਸਕਦੀ ਸੀ, ਪਰ ਜੋ ਇਨਸਾਨ ਦਿਲ ਦਾ ਸੋਹਣਾ ਹੋਵੇ, ਸਾਰੀ ਜ਼ਿੰਦਗੀ ਸਾਥ ਨਿਭਾਉਂਦਾ, ਪਿਆਰ, ਇੱਜ਼ਤ, ਮਾਣ ਬਹੁਤ ਕਰਦਾ। ਮੈਂ ਬਹੁਤ ਖੁਸ਼ ਰਹਿਣ ਲੱਗੀ ਸੀ ਤੇ ਮੈਂ ਹੁਣ ਆਪਣੇ ਆਪ ਨੂੰ ਕਿਸਮਤ ਵਾਲੀ ਸਮਝਦੀ ਸੀ ਕਿ ਮੈਨੂੰ ਆਕਾਸ਼ ਵਰਗਾ ਘਰ ਵਾਲਾ ਮਿਲਿਆ। ਮੈਂ ਆਪਣੇ ਪਾਪਾ ਨੂੰ ਵੀ ਮਾਫ਼ ਕਰ ਦਿੱਤਾ ਸੀ, ਕਿਉਂਕਿ ਉਹਦੇ ਫੈਸਲੇ ਦੀ ਵਜ੍ਹਾ ਕਰਕੇ ਅੱਜ ਆਕਾਸ਼ ਵਰਗਾ ਮੈਨੂੰ ਪਿਆਰ ਕਰਨ ਵਾਲਾ ਘਰ ਵਾਲਾ ਮਿਲਿਆ ਸੀ। ਮੇਰੇ ਪੇਕੇ ਮੈਨੂੰ ਮਿਲਣ ਆਉਂਦੇ ਸੀ ਤੇ ਮੈਂ ਵੀ ਜਾਂਦੀ ਸੀ। ਮੇਰੀ ਜ਼ਿੰਦਗੀ ਸੋਹਣੀ ਹੋਣ ਲੱਗ ਪਈ ਸੀ। ਆਕਾਸ਼ ਮੇਰੇ ਨਾਲ ਰਹਿੰਦਾ ਸੀ ਤਾਂ ਮੈਂ ਵੀ ਉਹਨੂੰ ਪਿਆਰ ਕਰਨ ਲੱਗ ਪਈ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ, ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਰੱਬ ਰਾਖਾ।